ਤਾਂ ਸੁਨੰਦਾ ਸ਼ਰਮਾ ਦੇ ਬਾਅਦ ਸ਼੍ਰੀ ਬਰਾੜ ਨੇ ਵੀ ਸਵਾਲ ਚੁੱਕੇ ਨੇ। ਸ਼੍ਰੀ ਬਰਾੜ ਨੇ ਵੀ ਪਿੰਕੀ ਧਾਲੀਵਾਲ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ। ਉਸਨੇ ਕਿਹਾ ਕਿ ਦੋ ਤਿੰਨ ਸਾਲ ਪਹਿਲਾਂ ਚੰਨੀ ਸਰਕਾਰ ਦੇ ਵੇਲੇ ਮੈਂ ਵੀ ਕੰਪਲੇਂਟ ਦਰਜ ਕਰਵਾਈ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਤਾਂ ਸ਼੍ਰੀ ਬਰਾੜ ਨੇ ਇੱਕ ਸ਼ੋਅ ਦੌਰਾਨ ਸਿੱਧੇ ਤੌਰ ਤੇ ਸਵਾਲ ਚੁੱਕਦੇ ਹੋਏ ਨਜ਼ਰ ਆਏ ਪਿੰਕੀ ਧਾਲੀਵਾਲ ਦੇ ਉੱਤੇ। ਦੱਸ ਦੇਣਾ ਚਾਹੁੰਦੇ ਕਿ ਬੀਤੇ ਦਿਨ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੁਨੰਦਾ ਸ਼ਰਮਾ ਦੇ ਕੇਸ ਦੇ ਰਿਗਾਰਡਿੰਗ। ਸੁਨੰਦਾ ਸ਼ਰਮਾ ਨੇ ਐਫ ਆਈ ਆਰ ਦਰਜ ਕਰਵਾਈ ਸੀਗੀ। ਸੁਨੰਦਾ ਸ਼ਰਮਾ ਦੀ ਸੁਣਵਾਈ ਕਰਦਿਆਂ ਜਿਹੜੀ ਹੈ ਸਿੱਧੇ ਤੌਰ ਤੇ ਜੇ ਗੱਲ ਕਰ ਲਈਏ, ਮਹਿਲਾ ਕਮਿਸ਼ਨ ਦੇ ਸੂ ਨੋਟ ਮੋਟੋ ਜਿਹੜਾ ਆ ਨੋਟਿਸ ਜਾਰੀ ਕੀਤਾ ਗਿਆ, ਉਸ ਨੂੰ ਲੈ ਕੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਸੀ ਤੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤਾਂ ਹੁਣ ਸ਼੍ਰੀ ਬਰਾੜ ਦੇ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਹੈ। ਨਾਲ ਹੀ ਉਸਨੇ ਜਿਹੜੀ ਇੱਕ ਸ਼ੋਅ ਦੇ ਦੌਰਾਨ ਇਹ ਪੋਸਟ ਸਾਂਝੀ ਕੀਤੀ ਹੈ ਪਿੰਕੀ ਧਾਲੀਵਾਲ ਦੇ ਖਿਲਾਫ। ਉਸਨੇ ਲਿਖਿਆ, ਉਹ ਵੀ ਤੁਹਾਨੂੰ ਇੱਕ ਵਾਰ ਸੁਣਾਉਂਦੇ ਜਿਹੜੇ ਚੱਲਦੇ। ਉਸਨੇ ਲਿਖਿਆ ਕਿ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਅਸੀਂ ਅੱਜ ਪਿੰਕੀ ਧਾਲੀਵਾਲ ਵੱਲੋਂ ਸਾਡੇ ਨਾਲ ਕੀਤੀ ਧੋਖਾਧੜੀ ਦੀ ਕੰਪਲੇਂਟ ਸਬੂਤਾਂ ਦੇ ਨਾਲ ਦਰਜ ਕਰਵਾਈ ਆ। ਉਸਨੇ ਕਿਹਾ ਕਿ ਜੋ ਪਿੰਕੀ ਧਾਲੀਵਾਲ ਨੇ ਸਾਡੇ ਨਾਲ ਧੋਖਾ ਕੀਤਾ, ਉਸ ਦੀ ਕੰਪਲੇਂਟ ਅਸੀਂ ਦਰਜ ਕਰਵਾ ਦਿੱਤੀ ਆ ਅਤੇ ਸਭ ਤੋਂ ਪਹਿਲਾਂ ਮੈਂ ਸੁਨੰਦਾ ਸ਼ਰਮਾ ਲਈ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਸ ਨੇ ਇੱਕ ਵੱਡੀ ਜੰਗ ਛੇੜੀ ਹੈ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੈਂ ਉਸ ਸਮੇਂ ਦੇ ਸੀਐਮ ਚਰਨਜੀਤ ਚੰਨੀ ਨੂੰ ਵੀ ਇਸ ਮਸਲੇ ਬਾਰੇ ਦੱਸਿਆ ਸੀ, ਪਰ ਕੋਈ ਹੱਲ ਨਹੀਂ ਹੋਇਆ। ਉਲਟਾ ਇਹਨਾਂ ਲੋਕਾਂ ਨੇ ਮੈਨੂੰ ਹਰ ਪਾਸੇ ਤੋਂ ਬਲੈਕਮੇਲ ਕਰਨਾ, ਦਬਾਉਣਾ ਸ਼ੁਰੂ ਕਰ ਦਿੱਤਾ। ਮੇਰੀ ਜ਼ਿੰਦਗੀ ਵਿੱਚ ਆਪਣੀ ਜਾਨ ਆਪਣੀ ਜਾਨ ਬਚਾਉਣਾ ਸਭ ਤੋਂ ਵੱਡਾ ਮਸਲਾ ਬਣ ਗਿਆ, ਕਿਉਂਕਿ ਉਸਨੇ ਕਿਹਾ ਕਿ ਮੇਰੀ ਜ਼ਿੰਦਗੀ ਜਾਂ ਮੇਰੀ ਆਪਣੀ ਜਾਨ ਮੈਨੂੰ ਬਚਾਉਣਾ ਸਭ ਤੋਂ ਵੱਡਾ ਮਸਲਾ ਬਣ ਗਿਆ ਤੇ ਮੈਨੂੰ ਉਹ ਸਾਰੀ ਲੜਾਈ ਛੱਡ ਕੇ ਸਾਈਡ ਤੇ ਹੋਣਾ ਪਿਆ, ਜਦੋਂ ਕਿ ਮੇਰੀ ਜ਼ਿੰਦਗੀ ਦੀ ਕਮਾਈ ਦੇ ਬਹੁਤ ਵੱਡੇ ਹਿੱਸੇ ਦਾ ਸੁਨੰਦਾ ਸ਼ਰਮਾ ਵਾਂਗ ਕਿਤੇ ਹਿਸਾਬ ਹੀ ਨਹੀਂ ਮਿਲਿਆ। ਪਾਵਰ ਇਹਨਾਂ ਦੀ ਇਸ ਹੱਦ ਤੱਕ ਸੀ ਕਿ ਮੇਰੇ ਬੈਂਕ ਅਕਾਊਂਟ 'ਚ ਇਹਨਾਂ ਨੇ ਮੇਰਾ ਨੰਬਰ ਚੇਂਜ ਕਰਕੇ ਆਪਣਾ ਪਾ ਦਿੱਤਾ ਤੇ ਸਾਰਾ ਕੰਟਰੋਲ ਆਪਣੇ ਅੰਡਰ ਲੈ ਲਿਆ। ਤੁਸੀਂ ਇਸ ਮਸਲੇ ਨੂੰ ਕਾਫੀ ਛੋਟਾ ਸਮਝ ਰਹੇ ਹੋ, ਪਰ ਇਹ ਬਹੁਤ ਵੱਡਾ ਮਸਲਾ ਹੈ। ਇਹਨਾਂ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ। ਇਹਨਾਂ ਦੇ ਖਿਲਾਫ ਜੋ ਕੋਈ ਆਵਾਜ਼ ਚੁੱਕਦਾ ਹੈ, ਇਹ ਸਾਰੇ ਮਿਲ ਕੇ ਉਸ ਦਾ ਕਾਰੋਬਾਰ ਖਤਮ ਕਰ ਦਿੰਦੇ ਨੇ ਐ ਅਤੇ ਉਸ ਦੀ ਲਾਈਫ ਅਤੇ ਕਰੈਕਟਰ ਦਾ ਮਜ਼ਾਕ ਬਣਾ ਕੇ ਛੱਡ ਦਿੰਦੇ ਆ। ਇਹਨਾਂ ਕੋਲ ਪੈਸਾ ਇੰਨਾ ਹੈ ਕਿ ਜਿਸ ਨਾਲ ਉਹ ਕਿਸੇ ਨੂੰ ਵੀ ਕਿਸੇ ਦੀ ਕੀਮਤ ਦੇ ਖਰੀਦ ਸਕਦੇ ਆ। ਤਾਂ ਕਾਫੀ ਸਾਰੇ ਸਵਾਲ ਚੁੱਕੇ ਨੇ। ਬਹੁਤ ਲੰਬੀ ਜਿਹੜੀ ਹੈ ਪੋਸਟ ਪਾਈ ਹੈ ਸ਼੍ਰੀ ਬਰਾੜ ਨੇ, ਸਵਾਲ ਚੁੱਕੇ ਨੇ। ਉਸਨੇ ਕਿਹਾ ਕਿ ਸਾਡੇ ਨਾਲ ਵੀ ਸੁਨੰਦਾ ਸ਼ਰਮਾ ਵਾਂਗ ਸਾਡੇ ਨਾਲ ਵੀ ਧੋਖਾ ਧੜੀ ਹੋਈ ਆ। ਮੇਰੇ ਖਾਤੇ ਦੇ ਜੋ ਮੇਰਾ ਅਕਾਊਂਟ ਦਾ ਜੋ ਖਾ ਜੋ ਖਾਤਾ ਹੈ, ਉਸਦਾ ਜੋ ਅਕਾਊਂਟ ਨੰਬਰ ਹੈ, ਉਸ ਨੂੰ ਚੇਂਜ ਕਰ ਦਿੱਤਾ ਗਿਆ। ਮੇਰੀ ਜਿਹੜੀ ਜੋ ਕਮਾਈ ਹੈ ਸਾਰੀ ਉਹਨਾਂ ਦੇ ਕੋਲ ਜਾਂਦੀ ਰਹੀ ਹੈ। ਤਾਂ ਮੈਂ ਵੀ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋਇਆ, ਮੈਨੂੰ ਮਾਰਨ ਤੱਕ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਮੈਨੂੰ ਆਪਣੀ ਜ਼ਿੰਦਗੀ ਮਸੀਂ ਜਿਹੜੀ ਹੈ ਉਹ ਬਚਾਉਣੀ ਪਈ। ਤਾਂ ਅਜਿਹਾ ਸ਼੍ਰੀ ਬਰਾੜ ਕਹਿੰਦੇ ਹੋਏ ਜਿਹੜੇ ਆ ਉਹ ਨਜ਼ਰ ਆਏ। ਤਾਂ ਇੱਕ ਸ਼ੋਅ ਦੌਰਾਨ ਸ਼੍ਰੀ ਬਰਾੜ ਨੇ ਆਪਣਾ ਦੁੱਖ ਜਿਹੜਾ ਆ ਉਹ ਸਾਂਝਾ ਕੀਤਾ ਪਿੰਕੀ ਧਾਲੀਵਾਲ ਉੱਤੇ ਕਾਰਵਾਈ ਦੇ ਬਾਅਦ। ਤਾਂ ਇੱਕ ਵਾਰ ਪੂਰੀ ਵੀਡੀਓ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਕਿ ਕੀ ਕੀ ਕਹਿ ਰਹੇ ਨੇ ਸ਼੍ਰੀ ਬਰਾੜ।
ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲਾਂ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ ਕਾਸ਼ ਕਿਸਾਨੀ ਦੇ ਹੱਕ 'ਚ ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ। ਅੱਜ ਤੱਕ ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਨੂੰ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਪੰਜ ਸੱਤ ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲਾਂ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ ਕਾਸ਼।